ਇੱਕ ਮੂਰਖ ਤੇ ਸਾਕਤ ਬੰਦਾ। ਸਾਕਤ ਬੰਦਾ ਉਹ ਹੈ ਜਿਹੜਾ ਪਰਮਾਤਮਾ ਦੇ ਨਾਲੋਂ ਟੁੱਟਾ ਹੋਇਆ ਹੈ, ਜਿਸ ਦੇ ਬਾਰੇ ਭਗਤ ਕਬੀਰ ਜੀ ਨੇ ਵੀ ਗੁਰਬਾਣੀ ਦੇ ਅੰਦਰ ਜ਼ਿਕਰ ਕੀਤਾ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਐ ਭਾਗ, ਬਾਸਨ ਕਾਰੋ ਪਰਸੀਐ, ਤੋ ਕਿਛ ਲਾਗੈ ਦਾਗ। ਭਗਤ ਕਬੀਰ ਜੀ ਕਹਿੰਦੇ ਨੇ, ਕਦੇ ਭੁੱਲ ਕੇ ਵੀ ਸਾਕਤ ਬੰਦੇ ਦਾ ਤੇ ਮੂਰਖ ਬੰਦੇ ਦਾ ਸੰਗ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਕਤ ਤੇ ਮੂਰਖ ਬੰਦਾ ਸਾਡੇ ਜੀਵਨ ਨੂੰ ਬਰਬਾਦ ਕਰ ਦਿੰਦਾ ਹੈ। ਉਦਾਹਰਣ ਇਸ ਕਰਕੇ ਦਿੱਤੀ ਹੈ, ਜਿਵੇਂ ਇੱਕ ਕਾਲਖ ਦੇ ਨਾਲ ਲਿਬੜਿਆ ਹੋਇਆ ਭਾਂਡਾ ਹੈ, ਅਸੀਂ ਉਸ ਨੂੰ ਹੱਥ ਲਾਵਾਂਗੇ ਤੇ ਸਾਡੇ ਹੱਥ ਨੂੰ ਕਾਲਖ ਲੱਗ ਜਾਣੀ ਹੈ। ਇਸੇ ਤਰ੍ਹਾਂ ਜੇ ਅਸੀਂ ਸਾਕਤ ਬੰਦੇ ਦਾ ਸੰਗ ਕਰਦੇ ਹਾਂ, ਮੂਰਖ ਬੰਦੇ ਦਾ ਸੰਗ ਕਰਦੇ ਹਾਂ, ਸਾਡਾ ਜੀਵਨ ਵੀ ਉਹਨਾਂ ਵਰਗਾ ਬਣ ਜਾਂਦਾ ਹੈ। ਬੜੀਆਂ ਸੋਹਣੀਆਂ ਉਦਾਹਰਣਾਂ ਦਿੱਤੀਆਂ। ਪ੍ਰਿੰਸੀਪਲ ਗੰਗਾ ਸਿੰਘ ਜੀ ਕਹਿੰਦੇ ਨੇ ਵੀ ਔਖੇ ਤੋਂ ਔਖਾ ਕੰਮ ਵੀ ਸੰਸਾਰ ਦੇ ਅੰਦਰ ਬੰਦਾ ਕਰ ਲਵੇ, ਉਹਨਾਂ ਤੋਂ ਬੰਦੇ ਦਾ ਬਚਾਅ ਹੋ ਸਕਦਾ, ਪਰ ਸਾਕਤ ਤੇ ਮੂਰਖ ਬੰਦੇ ਦਾ ਸੰਗ ਕਰਕੇ ਬੰਦੇ ਦਾ ਬਚਾਅ ਨਹੀਂ ਹੋ ਸਕਦਾ। ਉਦਾਹਰਣਾਂ ਦਿੱਤੀਆਂ, ਗਿਰ ਤੇ ਗਿਰੀਐ, ਅਗਨ ਮੈਂ ਜਰੀਐ, ਕਾਨ ਬਿਛੂਰ ਪ੍ਰਵੇਸ਼ ਕਰਾਏ ਕੈ, ਸਾਪ ਕੇ ਮੁਖ ਮੈਂ ਉਂਗਰ ਦੀਜੈ, ਏਕ ਤੋ ਘਾਉ ਅਨੇਕ ਸਹੀਜੈ, ਪਰ ਮੂਰਖ ਮੀਤ ਕੋ ਸੰਗ ਨਾ ਕੀਜੈ। ਪ੍ਰਿੰਸੀਪਲ ਗੰਗਾ ਸਿੰਘ ਜੀ ਕਹਿੰਦੇ ਨੇ, ਗਿਰ ਤੇ ਗਿਰੀਐ, ਗਿਰ ਦਾ ਅਰਥ ਹੈ ਪਹਾੜ। ਬੰਦਾ ਪਹਾੜ ਦੀ ਚੋਟੀ ਤੇ ਚੜ੍ਹ ਜਾਵੇ, ਪਹਾੜ ਦੀ ਚੋਟੀ ਤੇ ਚੜ੍ਹ ਕੇ ਬੰਦਾ ਛਾਲ ਮਾਰ ਦੇਵੇ, ਬੰਦੇ ਦਾ ਬਚਾਅ ਹੋ ਸਕਦਾ ਹੈ ਕਿ ਬੰਦੇ ਦਾ ਕੋਈ ਸਰੀਰ ਕਰਕੇ ਬਹੁਤਾ ਨੁਕਸਾਨ ਨਹੀਂ ਹੋਵੇਗਾ। ਹੱਥ ਪੈਰ ਟੁੱਟ ਜਾਣ ਤਾਂ ਬੰਦੇ ਦੀ ਜਾਨ ਬਚ ਜਾਂਦੀ ਹੈ, ਪਰ ਫਿਰ ਵੀ ਕਿਸੇ ਨਾ ਕਿਸੇ ਪੱਖ ਤੋਂ ਬੰਦੇ ਦਾ ਬਚਾਅ ਹੋ ਸਕਦਾ ਹੈ, ਸਾਨੂੰ ਆਸ ਹੈ। ਗਿਰ ਤੇ ਗਿਰੀਐ, ਅਗਨ ਮੈਂ ਜਰੀਐ, ਦੂਸਰਾ ਬੜਾ ਔਖਾ ਕੰਮ ਹੈ, ਅੱਗ ਦੇ ਵਿੱਚ ਬੰਦਾ ਛਾਲ ਮਾਰ ਦੇਵੇ। ਹੁਣ ਅੱਗ ਤੇ ਸਭ ਕੁਝ ਸਾੜ ਕੇ ਸੁਆਹ ਕਰ ਦਿੰਦੀ ਹੈ। ਬੰਦਾ ਅੱਗ ਦੇ ਵਿੱਚ ਛਾਲ ਮਾਰੇਗਾ ਤੇ ਅੱਗ ਦੇ ਵਿੱਚ ਸਾਰਾ ਸਰੀਰ ਸੜ ਜਾਣਾ ਹੈ। ਪਰ ਪ੍ਰਿੰਸੀਪਲ ਗੰਗਾ ਸਿੰਘ ਜੀ ਕਹਿੰਦੇ ਨੇ, ਅੱਗ ਦੇ ਵਿੱਚ ਛਾਲ ਮਾਰਨ ਤੋਂ ਬਾਅਦ ਵੀ ਆਸ ਕੀਤੀ ਜਾ ਸਕਦੀ ਹੈ ਕਿ ਬੰਦੇ ਦਾ ਬਚਾਅ ਹੋ ਜਾਵੇਗਾ। ਗਿਰ ਤੇ ਗਿਰੀਐ, ਅਗਨ ਮੈਂ ਜਰੀਐ, ਕਾਨ ਬਿਛੂਰ ਪ੍ਰਵੇਸ਼ ਕਰਾਏ ਕੈ, ਸਾਪ ਕੇ ਮੁਖ ਮੈਂ ਉਂਗਰ ਦੀਜੈ। ਹੁਣ ਇੱਕ ਕੀੜਾ ਹੁੰਦਾ ਹੈ ਜਿਸ ਨੂੰ ਕੰਨ ਖਜੂਰਾ ਕਹਿੰਦੇ ਨੇ। ਉਹ ਕੰਨ ਦੇ ਵਿੱਚ ਜੇ ਪ੍ਰਵੇਸ਼ ਕਰ ਜਾਵੇ ਤੇ ਕੰਨ ਦਾ ਨੁਕਸਾਨ ਹੋ ਜਾਂਦਾ ਹੈ। ਪਰ ਕਹਿੰਦੇ ਨੇ ਵੀ ਕੰਨ ਦਾ ਨੁਕਸਾਨ ਹੋਣ ਤੋਂ ਬਚ ਸਕਦਾ ਹੈ ਜੇ ਅਸੀਂ ਆਪਣੇ ਕੰਨ ਦੇ ਵਿੱਚ ਕੰਨ ਖਜੂਰੇ ਨੂੰ ਪ੍ਰਵੇਸ਼ ਕਰਵਾ ਲੈਂਦੇ ਹਾਂ। ਜ਼ਰੂਰੀ ਨਹੀਂ ਵੀ ਸਾਡੇ ਕੰਨ ਦਾ ਨੁਕਸਾਨ ਉਸਨੇ ਕਰ ਦੇਣਾ, ਬਚਾਅ ਵੀ ਹੋ ਸਕਦਾ ਹੈ।
ਕਾਨ ਖਜੂਰ ਪ੍ਰਵੇਸ਼ ਕਰਾਏ ਕੈ, ਸਾਪ ਕੇ ਮੁਖ ਮੈਂ ਉਂਗਰ ਦੀਜੈ। ਹੁਣ ਸੱਪ ਬੜਾ ਜ਼ਹਿਰੀਲਾ ਹੈ, ਸੱਪ ਨੇ ਡੰਗ ਮਾਰਨਾ ਤੇ ਉਸ ਦਾ ਡੰਗ ਮਾਰਿਆ ਜ਼ਹਿਰ ਜਿਹੜਾ ਸੀ ਸਾਰੇ ਸਰੀਰ ਦੇ ਉੱਤੇ ਅਸਰ ਕਰ ਜਾਂਦਾ ਹੈ। ਸੱਪ ਦੇ ਮੂੰਹ ਦੇ ਵਿੱਚ ਉਂਗਲ ਪਾ ਦੇਵੇ, ਬੰਦੇ ਦਾ ਬਚਾਅ ਹੋ ਸਕਦਾ ਹੈ। ਏਤੋ ਤੋ ਘਾਉ ਅਨੇਕ ਸਹੀਜੈ, ਪਰ ਮੂਰਖ ਮੀਤ ਕੋ ਸੰਗ ਨਾ ਕੀਜੈ। ਇੰਨੇ ਤੇ ਕਸ਼ਟ ਬੰਦਾ ਸਹਾਰ ਲਵੇ, ਬੰਦੇ ਦਾ ਬਚਾਅ ਹੋ ਸਕਦਾ ਹੈ, ਪਰ ਭਾਗਾਂ ਵਾਲਿਓ, ਮੂਰਖ ਤੇ ਸਾਕਤ ਬੰਦੇ ਦਾ ਸੰਗ ਕਰਕੇ ਕਦੇ ਵੀ ਬੰਦੇ ਦਾ ਬਚਾਅ ਨਹੀਂ ਹੋ ਸਕਦਾ।